Aone Punjabi ਨਿਡਰ, ਨਿਰਪੱਖ ਤੇ ਨਵੀਂ ਸੋਚ, ਮੈਂ ਤੁਹਾਡਾ ਦੋਸਤ ਸੋਮ ਸਹੋਤਾ ਤੋਂ ਲੈ ਕੇ ਹਾਜ਼ਰ ਹਾਂ ਤੁਹਾਡਾ ਮਨਪਸੰਦ ਪ੍ਰੋਗਰਾਮ Hunar। ਦੋਸਤੋ, ਮੈਂ ਜਿੱਦਾਂ ਇਸ ਪ੍ਰੋਗਰਾਮ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਇੱਕ ਗੱਲ ਜ਼ਰੂਰ ਕਹਿੰਦਾ ਹੁੰਦਾ ਕਿ Hunar ਜੋ ਹੈ ਇਹ ਅਕਾਲ ਪੁਰਖ ਵੱਲੋਂ ਹਰ ਇੱਕ ਇਨਸਾਨ ਦੇ ਅੰਦਰ ਰੱਖਿਆ ਜਾਂਦਾ ਹੈ। ਕੁਝ ਮਿਹਨਤਾਂ ਕਰਕੇ ਉਸ Hunar ਦੀ ਪਰਖ ਕਰ ਲੈਂਦੇ ਨੇ ਔਰ ਕੁਝ ਲੋਕ ਜਿਵੇਂ Hunar ਆਉਂਦਾ ਹੈ ਉਸੇ ਦਾ ਉਸੇ ਤਰ੍ਹਾਂ ਦੱਬਿਆ ਰਹਿ ਜਾਂਦਾ ਹੈ, ਉਸ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਨਹੀਂ ਕਰਦੇ। ਜਾਂ ਇਹ ਕਹਿ ਸਕਦੇ ਹਾਂ ਕਿ ਕੁਝ ਇੱਕ ਲੋਕ Hunar ਨਾਲ ਭਰੇ ਹੁੰਦੇ ਨੇ, ਲੇਕਿਨ ਕਹਿੰਦੇ ਹੁੰਦੇ ਆ ਕਿ ਜੇਬ ਦੇ ਵਿੱਚ ਪੈਸਾ ਨਾ ਹੋਣ ਕਰਕੇ, ਇਕਨੋਮਿਕਲੀ ਵੀਕ ਹੋਣ ਕਰਕੇ ਸ਼ਾਇਦ ਉਹ ਆਪਣੇ Hunar ਤੱਕ ਨਹੀਂ ਪਹੁੰਚ ਸਕਦੇ। ਲੇਕਿਨ ਹਮੇਸ਼ਾ ਮੈਂ ਮੁਬਾਰਕਬਾਦ ਦਿੰਦਾ ਹੁੰਦਾ ਉਹਨਾਂ ਲੋਕਾਂ ਨੂੰ, ਉਹਨਾਂ ਲੇਖਕਾਂ ਨੂੰ, ਗੀਤਕਾਰਾਂ ਨੂੰ, ਜਾਂ ਕਹਿ ਸਕਦੇ ਕਿ Hunar ਕਿਸੇ ਵੀ ਪ੍ਰਕਾਰ ਦਾ ਜਿਨ੍ਹਾਂ ਵਿੱਚ ਹੋਵੇ, ਕਿ ਜਿਨ੍ਹਾਂ ਨੇ ਮਿਹਨਤ ਮੁਸ਼ੱਕਤ ਕਰਕੇ ਉਸ Hunar ਦੀ ਪਰਖ ਕੀਤੀ ਔਰ ਉਸ Hunar ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਇਆ। ਜੇਕਰ ਇਹ ਕੁਝ ਲੋਕ ਨੇ ਤਾਂ ਫਿਰ ਲੋਕ ਜਿਹੜੇ ਹੈ ਉਹ Hunar ਦੀ ਪਰਖ ਵੀ ਕਰਨਾ ਜਾਣਦੇ ਨੇ ਔਰ ਖਾਸ ਕਰਕੇ Hunar ਦੇ ਨਾਲ ਉਹਨਾਂ ਦੇ Hunar ਨਾਲ ਮਿਲਦੇ ਵੀ ਨੇ। ਅਜਿਹਾ ਜੀ ਇੱਕ ਲੇਖਕ ਜਿਹੜਾ ਖੁਦ ਗੀਤਾਂ ਨੂੰ ਲਿਖਦਾ ਹੈ, ਖੁਦ ਉਹਨਾਂ ਦੀ ਕੰਪੋਜੀਸ਼ਨ ਬਣਾਉਂਦਾ ਹੈ ਔਰ ਆਪਣੀ ਮਿੱਠੀ ਤੇ ਸੁਰੀਲੀ ਆਵਾਜ਼ ਦੇ ਰਾਹੀਂ ਖੁਦ ਲੋਕਾਂ ਦਾ ਮਨੋਰੰਜਨ ਕਰਦਾ ਹੈ। ਮੇਰੀ ਖੁਸ਼ਕਿਸਮਤੀ ਹੈ ਕਿ ਮੈਂ ਉਹਨਾਂ ਨਾਲ ਇੱਕ ਵਾਰ ਰੇਡੀਓ ਤੇ ਇੰਟਰਵਿਊ ਕਰ ਚੁੱਕਾ ਹਾਂ, ਲੇਕਿਨ ਅੱਜ ਇਸ Hunar ਪ੍ਰੋਗਰਾਮ ਦੇ ਜ਼ਰੀਏ ਆਪ ਸਭ ਦੇ ਰੂਬਰੂ ਇੱਕ ਵਾਰ ਫਿਰ ਉਹਨਾਂ ਨੂੰ ਕਰਨ ਜਾ ਰਿਹਾ, ਜਿਨ੍ਹਾਂ ਦੀ ਪਿਛਲੇ ਦਿਨੀ ਇੱਕ ਕਿਤਾਬ ਆਈ ਜੀ, ਗਜਰਿਆਂ ਦਾ ਮੁੱਲ। ਇਹ ਕਿਤਾਬ ਆਪਣੇ ਆਪ ਵਿੱਚ ਇੱਕ ਬਾਕਮਾਲ ਹੈ, ਗੀਤਾਂ ਨਾਲ ਭਰਪੂਰ ਹੈ ਔਰ ਹਰ ਇੱਕ ਗੀਤ ਨੂੰ ਬਾਖੂਬੀ ਵਕਤ ਲੈ ਲੈ ਕੇ ਲਿਖਿਆ ਗਿਆ ਹੈ। ਅੱਜ ਬਹੁਤ ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਸਾਡੇ ਸਟੂਡੀਓ ਵਿੱਚ ਇਸ ਸਮੇਂ ਵਿਰਾਜਮਾਨ ਨੇ ਇੱਕ ਬਹੁਤ ਵਧੀਆ ਲੇਖਕ, ਜਿਨ੍ਹਾਂ ਨੇ ਹਰ ਪੀੜ੍ਹੀ ਦੇ ਲੋਕਾਂ ਦੀ ਗੱਲ ਕੀਤੀ ਹੈ ਔਰ ਹਰ ਗਰੀਬ ਤਬਕੇ ਦੇ ਲੋਕਾਂ ਦੀ ਗੱਲ ਕੀਤੀ ਹੈ ਔਰ ਜਿਨ੍ਹਾਂ ਨੇ ਰੁੱਖਾਂ ਨੂੰ ਵੀ ਆਪਣੀ ਕਵਿਤਾਵਾਂ ਦਾ, ਆਪਣੀਆਂ ਗੀਤਾਂ ਦਾ ਹਿੱਸਾ ਬਣਾਇਆ ਹੈ। ਉਹ ਇੱਕ ਨਾਮ ਹੈ ਜੀ ਸਾਹਿਤ ਦੀ ਦੁਨੀਆ ਵਿੱਚ, ਜਨਾਬ ਚਰਨੀ ਬੇਦਿਲ ਜੀ। ਬੇਦਿਲ ਜੀ, ਸਭ ਤੋਂ ਪਹਿਲਾਂ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਸਰ ਜੀ, thank you ਜੀ।
ਚਰਨੀ ਬੇਦਿਲ, ਕਿਉਂਕਿ ਬੇਦਿਲ ਸ਼ਬਦ, ਤੁਸੀਂ ਰਹਿੰਦੇ ਕਿੱਥੋਂ ਹੋ, ਕਿੱਥੇ ਦੇ ਰਹਿਣ ਵਾਲੇ ਹੋ ਤੁਸੀਂ?
ਜ਼ਿਲ੍ਹਾ ਬਰਨਾਲਾ, ਧਨੌਲਾ ਮੰਡੀ।
ਜੀ, ਧਨੌਲਾ ਮੰਡੀ।
ਹਾਂਜੀ।
ਇਹ ਬੇਦਿਲ ਕਿੱਥੋਂ ਆ ਗਿਆ?
ਬੇਦਿਲ ਸ਼ਬਦ ਮਤਲਬ ਕਿ ਮੇਰੇ ਉਸਤਾਦ ਜੀ ਦਾ ਤਖੱਲਸ ਹੈ, ਜਿਨ੍ਹਾਂ ਤੋਂ ਮੈਂ ਸ਼ਾਇਰੀ ਦੀਆਂ ਬਰੀਕੀਆਂ ਸਿੱਖੀਆਂ ਅਤੇ ਉਹਨਾਂ ਦੀ ਮਾਨਸਿਕ ਤੌਰ 'ਤੇ ਉਹ ਬਿਮਾਰ ਹੋ ਗਏ ਅਤੇ ਉਹ ਕਹਿਣ ਲੱਗੇ ਵੀ ਇਹ ਨਾਮ ਨੂੰ, ਸ਼ਬਦ ਨੂੰ, ਤਖੱਲਸ ਨੂੰ ਬਰਕਰਾਰ ਰੱਖਣਾ ਵੀ ਚਰਨੀ ਪੁੱਤਰਾ ਵੀ ਤੂੰ ਆਪਣੇ ਚਰਨੀ ਸ਼ਬਦ ਦੇ ਨਾਲ ਬੇਦਿਲ ਤਖੱਲਸ ਵਰਤ ਲਓ।
ਜੀ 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 ਜੀ। ਜੀ, ਮਤਲਬ ਬੇਦਿਲ ਜਿਹੜਾ ਫਿਰ ਤੁਸੀਂ ਤਖੱਲਸ ਹੀ ਲੈ ਲਿਆ, ਉਸਤਾਦ ਵੱਲੋਂ ਦਿੱਤਾ ਗਿਆ।
ਹਾਂਜੀ ਸਰ, ਬਿਲਕੁਲ ਜੀ ਬਿਲਕੁਲ। ਇਹ ਨਹੀਂ ਹੈਗਾ ਵੀ ਕਿਸੇ ਦੀ ਰੀਸ ਨਾਲ ਜਾਂ ਆਪਣੇ ਮਨ ਘੜਤ ਸ਼ਬਦ ਨਹੀਂ, ਇਹ ਗੁਰੂ ਜੀ ਦੀ ਆਪਣੀ ਪਰੰਪਰਾ ਅਨੁਸਾਰ ਉਹਨਾਂ ਨੇ ਇਹ ਸ਼ਬਦ ਦਿੱਤਾ ਜੋ ਮੈਂ ਤਖੱਲਸ ਵਜੋਂ ਵਰਤਿਆ।
ਹੂੰ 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 ਮਤਲਬ ਚਰਨੀ ਜੀ, ਕਾਫੀ ਦੇਰ ਤੋਂ ਤੁਸੀਂ ਲਿਖਦੇ ਆ ਰਹੇ ਹੋ, ਕਿੰਨੇ ਕੁ ਸਾਲ ਹੋ ਚੁੱਕੇ ਨੇ?
ਬਿਲਕੁਲ ਜੀ। ਪਚਾਨਵੇਂ ਉੱਨੀ ਸੌ ਪਚਾਨਵੇਂ ਦੇ ਕਰੀਬ ਮੈਂ ਲਿਖਣਾ ਸ਼ੁਰੂ ਕਰ ਦਿੱਤਾ ਸੀਗਾ ਅਤੇ ਪੜ੍ਹਦੇ ਸਮੇਂ ਕਿਤਾਬਾਂ ਪੜ੍ਹਨ ਦਾ ਸ਼ੌਂਕ ਸੀ ਜਾਂ ਪੁਰਾਣੇ ਗੀਤ ਸੁਣਨ ਦਾ ਸ਼ੌਂਕ ਸੀਗਾ, ਜਿੱਥੋਂ ਇਹ ਲਗਨ ਵੱਧਦੀ ਗਈ ਅਤੇ ਇੱਕ ਦਿਨ ਖੁਦ ਦਾ ਮਨ ਬੇਚੈਨ ਹੋ ਗਿਆ ਜਦੋਂ ਨਾ ਮਤਲਬ ਕਿ ਅਮੀਰ ਲੋਕ ਛੋਟੇ ਗਰੀਬ ਲੋਕਾਂ 'ਤੇ ਅੱਤਿਆਚਾਰ ਕਰਦੇ ਨੇ, ਜ਼ੁਲਮ ਕਰਦੇ ਨੇ, ਉਹ ਦੇਖਿਆ ਨਹੀਂ ਗਿਆ।
ਜੀ ਜੀ। ਜ਼ੁਲਮ ਕਰਦੇ ਨੇ ਜੀ।
ਜਦੋਂ ਦੇਖਿਆ ਨਹੀਂ ਗਿਆ, ਲਿਖਣ ਦਾ ਕੋਈ ਬਹੁਤਾ ਪਤਾ ਨਹੀਂ ਸੀਗਾ ਅਤੇ ਹੌਲੀ ਹੌਲੀ ਮੈਂ ਸੋਚਿਆ ਵੀ ਅੱਜ ਕੱਲ੍ਹ ਵਿਕਾਊ ਨੇ
ਹੂੰ ਹੂੰ ਬਹੁਤ ਅੱਛਾ।
ਜੋ ਅਖਬਾਰਾਂ ਹੋ ਗਈਆਂ ਹੈ ਨਾ, ਵੱਡੇ ਵੱਡੇ ਅਦਾਰੇ ਹੋ ਗਏ, ਉਹ ਜੋ ਸੱਚ ਹੈ ਉਹਨੂੰ ਦਬਾਇਆ ਜਾ ਰਿਹਾ।
ਹੂੰ ਜੀ। ਅੱਛਾ ਜੀ।
ਜੇ ਸੱਚ ਲੋਕਾਂ ਦੇ ਰੂਬਰੂ ਹੋ ਜੇ ਤਾਂ ਹੋ ਸਕਦਾ ਆਪਣੇ ਸਮਾਜ ਦੇ ਵਿੱਚੋਂ, ਦੇਸ਼ ਚੋਂ ਕਰਪਸ਼ਨ ਹੀ ਖਤਮ ਹੋ ਜੇ।
ਲੇਕਿਨ ਬਹੁਤ ਸਾਰੇ ਅਖਬਾਰਾਂ, ਬਹੁਤ ਸਾਰਾ ਮੀਡੀਆ ਇਹੋ ਜਿਹਾ ਜੋ ਸੱਚ ਨੂੰ ਸੱਚ ਦਿਖਾਉਂਦੇ ਨੇ, ਜੋ ਸੱਚ ਹੈ ਉਸ ਨੂੰ ਦਿਖਾਉਣ ਦੀ ਪੂਰੀ ਕੋਸ਼ਿਸ਼ ਕਰਦੇ ਨੇ ਔਰ ਪੂਰਾ ਸਟਰਗਲ ਕਰਦੇ ਨੇ ਕਿ ਕਿਸੇ ਨਾ ਕਿਸੇ ਤਰ੍ਹਾਂ ਜੋ ਸੱਚ ਹੈ ਉਹ ਲੋਕਾਂ ਦੇ ਰੂਬਰੂ ਹੋਵੇ।
ਸਰ ਉਹ ਲੰਮੀ ਉਮਰ ਵੀ ਉਹੀ ਚੈਨਲ ਅਖਬਾਰ ਭੋਗਦੇ ਨੇ, ਅਤੇ ਜਿਹੜੇ ਵਿਕਾਊ ਨੇ ਜਾਂ ਵਪਾਰੀ ਨੇ ਉਹਨਾਂ ਦੀ ਮਿਆਦ ਤਾਂ ਫਿਰ ਮੱਛਰ ਵਾਲੀ ਹੁੰਦੀ ਹੈ।
ਕੁਛ ਇੱਕ ਹੋਣਗੇ। ਜੀ, ਬਹੁਤ ਅੱਛਾ, ਬਹੁਤ ਅੱਛਾ। ਫਿਰ ਤੁਸੀਂ ਉਹ ਜਿਹੜੇ ਜ਼ੁਲਮ ਕਰਦੇ ਨੇ ਗਰੀਬ ਲੋਕਾਂ ਤੇ, ਉਹਨਾਂ ਤੇ ਕੀ ਲਿਖਿਆ ਫਿਰ ਤੁਸੀਂ?
ਹਾਂਜੀ ਹਾਂਜੀ। ਉਹਨਾਂ 'ਤੇ ਦੇਖੋ ਸਰ, ਮੈਂ ਵਾਰਤਕ ਲਿਖ ਲੈਂਦਾ, ਗੀਤ ਲਿਖ ਲੈਂਦਾ, ਕਵਿਤਾਵਾਂ ਲਿਖ ਲੈਂਦਾ, ਗਜ਼ਲਾਂ ਲਿਖ ਲੈਂਦਾ।
ਅੱਛਾ ਜੀ। ਹਾਂ।
ਵੀ ਮੈਂ ਕਦੇ ਇਹ ਸੋਚ ਕੇ ਨਹੀਂ ਲਿਖਦਾ ਵੀ ਇਹ ਗੀਤ ਬਣੂਗਾ, ਗਜ਼ਲ ਬਣੂਗਾ। ਵੀ ਕਦੇ ਵੀ ਮੈਂ ਕਦੇ ਸ਼ਬਦਾਂ ਨਾਲ ਜਾਂ ਲਿਖਦੇ ਸਮੇਂ ਇਹ ਨਹੀਂ ਦੇਖਦਾ ਵੀ ਇਹ ਗੀਤ ਬਣਨਾ, ਕਵਿਤਾ ਬਣਨੀ ਹੈ, ਵੀ ਜੋ ਬਣ ਰਿਹਾ ਉਹਨੂੰ ਬਣਨ ਦਿਓ।
ਹੂੰ ਜੀ,
ਉਹ ਤਾਂ ਉਹਦਾ ਮਤਲਬ ਕਿ ਉਹਦੀ ਸ਼ਕਤੀ ਨਾਲ ਖਿਲਵਾੜ ਨਾ ਕੀਤਾ ਜਾਵੇ।
ਬਿਲਕੁਲ। ਮਤਲਬ ਤੁਸੀਂ ਜੋ ਇੱਕ ਗੀਤ ਕਵਿਤਾ ਜਿਹੜੀ ਹੈ ਉਹ ਕਿੰਨੇ ਘੰਟੇ 'ਚ ਪੂਰੀ ਕਰ ਲੈਂਦੇ ਆ?
ਹਾਂਜੀ। ਦੇਖੋ ਸਰ, ਇਹ ਇਹ ਤਾਂ ਹੈ ਨਹੀਂ ਗਾ ਵੀ ਆਪਾਂ ਇਹਨਾਂ ਦੀ ਸੰਖਿਆ ਵਧਾਉਣੀ ਹੈ, ਵੀ ਕੁਆਂਟਿਟੀ ਵੱਲ ਮੈਂ ਕਦੇ ਨਹੀਂ ਗਿਆ, ਕੁਆਲਿਟੀ ਵੱਲ ਗਿਆ।
ਹਾਂ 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 ਬਹੁਤ ਅੱਛਾ। ਕੁਆਲਿਟੀ ਵੱਲ, ਬਹੁਤ ਅੱਛੀ ਗੱਲ, ਬਹੁਤ ਅੱਛੀ ਗੱਲ ਹੈ। ਮੈਂ ਚਰਨੀ ਬੇਦਿਲ ਜੀ ਨੂੰ ਕਾਫੀ ਅਰਸੇ ਤੋਂ ਜਾਣਦਾ ਹੈ ਔਰ ਕੁਛ ਇੱਕ ਗੀਤ ਨੇ ਜਿਹੜੇ ਅਜੇ ਵੀ ਇਹਨਾਂ ਦੇ ਅਧੂਰੇ ਪਏ ਨੇ, ਔਰ ਜਦੋਂ ਦੇ ਅਸੀਂ ਮਿਲਦੇ ਹਾਂ ਉਹਨਾਂ ਨੂੰ ਮੈਂ ਹਮੇਸ਼ਾ ਕਹਿੰਦਾ ਕਿ ਉਹ ਗੀਤ ਪੂਰਾ ਹੋਇਆ, ਕਹਿੰਦੇ ਨਹੀਂ, ਕਿਉਂਕਿ ਇਹ ਹਮੇਸ਼ਾ ਕੁਆਲਿਟੀ ਵੱਲ ਜਾਂਦੇ ਨੇ, ਕੁਆਂਟੀਟੀ ਵੱਲ ਨਹੀਂ ਜਾਂਦੇ। ਚਰਨੀ ਜੀ, ਦੇਸ ਪੰਜਾਬ ਜਿਹੜਾ ਬਾਕਮਾਲ ਗੀਤ ਹੈ ਉਹ ਤੁਹਾਡਾ, ਬਾਕਮਾਲ ਹੈ।
ਜੀ ਸਾਹਿਬ।
ਉਹ ਗੀਤ ਜਿਹੜਾ ਹੈ ਉਹ ਇੱਕਦਮ ਹੀ ਹੋਂਦ ਵਿੱਚ ਆ ਗਿਆ ਜਾਂ ਉਸ ਨੂੰ ਵੀ ਲਿਖਣ ਲੱਗੇ ਟਾਈਮ ਲੱਗਾ ਸੀ?
ਜਦੋਂ ਸਰ ਸੜਕਾਂ 'ਤੇ ਲੋਕ ਵਿਲਕਦੇ ਆ ਨਾ, ਤਾਂ ਫਿਰ ਉਹ ਦੇਖੇ ਨਹੀਂ ਜਾਂਦੇ।
ਹਾਏ ਹਾਏ।
ਮੈਂ ਸੋਚਿਆ ਵੀ ਇਹਨਾਂ ਬਾਰੇ ਕੌਣ ਲਿਖੂਗਾ।
ਹੂੰ
ਦਿਮਾਗ ਦੇ ਵਿੱਚ ਸਤਰਾਂ ਆਈ ਗਈਆਂ, ਉਹ ਬਣਨਾ ਕੁਛ ਹੋਰ ਸੀ, ਬਣ ਗਿਆ ਕੁਛ ਹੋਰ।
ਜੀ, ਹੂੰ
ਤੇ ਉਹ ਅੱਗੇ ਦੀ ਅੱਗੇ ਸਤਰਾਂ ਚੱਲੀ ਗਈਆਂ ਤੇ ਉਹ ਫਿਰ ਇੱਕ ਇੱਕ ਚੌਦਾਂ ਪੰਦਰਾਂ ਬੰਦ ਉਹਦੇ ਮਤਲਬ ਕਿ ਰਚਨਾ ਦੇ ਕਵਿਤਾ ਦੇ ਬਣ ਗਏ ਜੀ।
ਵਾਹ ਜੀ ਵਾਹ।
ਹਾਂਜੀ,
ਔਰ ਦੋਸਤੋ, ਜਿਹੜਾ ਦੇਸ ਪੰਜਾਬ ਕਵਿਤਾ ਹੈ, ਉਹ ਗੀਤ ਹੈ, ਉਹ ਮੈਂ ਖੁਦ ਸੁਣਿਆ ਔਰ ਇਹਨਾਂ ਨੇ ਲਾਈਵ ਉਸ ਪ੍ਰੋਗਰਾਮ ਦੇ ਵਿੱਚ ਗਾਇਆ। ਔਰ ਜਦੋਂ ਵੀ ਚਰਨੀ ਬੇਦਿਲ ਨੂੰ ਮੈਂ ਯਾਦ ਕਰਦਾ ਤਾਂ ਉਹ ਦੇਸ ਪੰਜਾਬ ਗੀਤ ਨੂੰ ਪਹਿਲਾਂ ਮੈਂ ਯਾਦ ਕਰਦਾ, ਕਿਉਂਕਿ ਉਸ ਗੀਤ ਵਿੱਚ ਦਰਦ ਹੈ, ਉਹ ਦਰਦ ਹੈ ਜਿਸ ਦਾ ਜਿਸ ਦੀ ਦਵਾ ਕੋਈ ਨਹੀਂ ਹੈ, ਜੋ ਮਨੁੱਖਾਂ ਵੱਲੋਂ, ਇੱਕ ਇਨਸਾਨ ਵੱਲੋਂ ਦੂਜੇ ਇਨਸਾਨ ਤੇ ਉਹ ਦਰਦ ਥੋਪਿਆ ਗਿਆ, ਉਸ ਦਰਦ ਦਾ ਉਸ ਨੂੰ ਸ਼ਿਕਾਰ ਬਣਾਇਆ ਗਿਆ। ਲੇਕਿਨ ਲੇਖਕ ਜਦੋਂ ਇਸ ਤਰ੍ਹਾਂ ਦੀਆਂ ਪਿਕਚਰਾਂ ਨੂੰ ਦੇਖਦਾ ਹੈ ਤਾਂ ਉਹ ਆਪਣੇ ਹਿਸਾਬ ਨਾਲ ਸੋਚਦਾ ਹੈ, ਸ਼ਬਦਾਂ ਨੂੰ ਲੱਭਦਾ ਹੈ, ਸ਼ਬਦਾਂ ਤੋਂ ਬਾਅਦ ਤੁਕਾਂਤ ਮੇਲ ਲੱਭਦਾ ਹੈ, ਤਾਂ ਜਾ ਕੇ ਇੱਕ ਗੀਤ ਜਿਹੜਾ ਹੈ ਉਸ ਦਾ ਜਨਮ ਹੁੰਦਾ ਹੈ। ਲੇਕਿਨ ਸਭ ਤੋਂ ਚਰਨੀ ਜੀ ਦੀ ਖਾਸੀਅਤ ਇਹ ਹੈ, ਇਹ ਖੁਦ ਲੀਕ ਗੀਤ ਨੂੰ ਲਿਖਦੇ ਨੇ, ਖੁਦ ਉਸ ਦੀ ਕੰਪੋਜੀਸ਼ਨ ਕਰਦੇ ਨੇ ਤਿਆਰ, ਔਰ ਖੁਦ ਹੀ ਉਸ ਗੀਤ ਨੂੰ ਆਪਣੀ ਜ਼ਬਾਨ ਚੋਂ ਗਾਉਂਦੇ ਨੇ, ਔਰ ਬਿਨਾਂ ਸਾਜ਼ਾਂ ਤੋਂ, ਕਿਉਂਕਿ ਇੱਕ ਅੱਛੀ ਆਵਾਜ਼ ਨੂੰ, ਇੱਕ ਅੱਛੇ ਸ਼ਬਦਾਂ ਨੂੰ ਨਾ ਸਾਜ਼ ਦੀ ਜ਼ਰੂਰਤ ਹੁੰਦੀ ਹੈ, ਨਾ ਕਿਸੇ ਹੋਰ ਦੀ ਜ਼ਰੂਰਤ ਹੁੰਦੀ ਹੈ, ਸਿਰਫ ਤੋਂ ਸਿਰਫ ਭਾਵਨਾ ਦੀ ਜ਼ਰੂਰਤ ਹੁੰਦੀ ਹੈ। ਚਰਨੀ ਜੀ, ਮੈਂ ਚਾਹੁੰਦਾ ਕਿ ਉਹ ਦੇਸ਼ ਪੰਜਾਬ ਦੇ ਨਾਲ ਅੱਜ ਦੇ ਪ੍ਰੋਗਰਾਮ ਦਾ ਆਗਾਜ਼ ਕੀਤਾ ਜਾਵੇ।
ਹਾਂਜੀ ਸਾਹਿਬ। ਸਭ ਤੋਂ ਪਹਿਲਾਂ ਮੇਰੀ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਸੋ ਉਹਨਾਂ ਦੇ ਮੁਖਾਤਬ ਹੈ ਰਚਨਾ ਦੇਸ਼ ਪੰਜਾਬ।
ਜੀ।
ਦੇਸ਼ ਮੇਰੇ ਦੇ ਰਾਖੇ ਖਾ ਗਏ ਦੇਸ਼ ਪੰਜਾਬ, ਦੇਸ਼ ਮੇਰੇ ਦੇ ਰਾਖੇ ਵੈਰੀ ਕਹਿਣਾ ਊਣਾ ਜਾਪੇ, ਵੰਡ ਗਏ ਸੀ ਜੋ ਆਬ, ਦੇਸ਼ ਮੇਰੇ ਦੇ ਰਾਖੇ।
ਹੂੰ
ਪੜ੍ਹਨ ਵਾਲੇ ਨੂੰ ਮਿਲਦੀ, ਪੜ੍ਹਨ ਵਾਲੇ ਨੂੰ ਮਿਲਦੀ ਕਿੱਥੇ ਦੱਸ ਕਿਤਾਬ, ਦੇਸ਼ ਮੇਰੇ ਦੇ ਰਾਖੇ ਖਾ ਗਏ ਦੇਸ਼ ਪੰਜਾਬ। ਅਗਲਾ ਸ਼ੇਰ ਅਰਜ਼ ਹੈ ਜੀ।
ਜੀ।
ਚੋਰਾਂ ਦੇ ਪੁੱਤ ਹੁਣ ਤੇ, ਚੋਰਾਂ ਦੇ ਪੁੱਤ ਹੁਣ ਤੇ ਬੈਠੇ ਬਣੇ ਨਵਾਬ, ਦੇਸ਼ ਮੇਰੇ ਦੇ ਰਾਖੇ ਖਾ ਗਏ ਦੇਸ਼ ਪੰਜਾਬ।
ਬਹੁਤ ਅੱਛਾ।
ਪੀੜਾਂ ਦੇ ਵਿੱਚ ਕਾਮੇ ਦਾ, ਪੀੜਾਂ ਦੇ ਵਿੱਚ ਕਾਮੇ ਦਾ ਸੜਦਾ ਹੈ ਨਿਤ ਖਾਬ, ਦੇਸ਼ ਮੇਰੇ ਦੇ ਰਾਖੇ ਖਾ ਗਏ ਦੇਸ਼ ਪੰਜਾਬ।
ਹੂੰ
ਤੀਲਾ ਤੀਲਾ ਹੋ ਗਿਆ ਏ, ਤੀਲਾ ਤੀਲਾ ਹੋ ਗਿਆ ਏ, ਡਾਲੀਆਂ ਟੁੱਟ ਗੁਲਾਬ, ਦੇਸ਼ ਮੇਰੇ ਦੇ ਰਾਖੇ ਖਾ ਗਏ ਦੇਸ਼ ਪੰਜਾਬ। ਫੁੱਟਾਂ ਦੇ ਸਾਗਰ ਡੁੱਬ ਗਈ, ਫੁੱਟਾਂ ਦੇ ਸਾਗਰ ਡੁੱਬ ਗਈ ਏਕੇ ਦੀ ਹੁਣ ਨਾਬ, ਦੇਸ਼ ਮੇਰੇ ਦੇ ਰਾਖੇ ਖਾ ਗਏ ਦੇਸ਼ ਪੰਜਾਬ।
ਹੂੰ
ਬੇਤਾਲੇ ਨੂੰ ਸੁਰ ਦਾ, ਬੇਤਾਲੇ ਨੂੰ ਸੁਰ ਦਾ ਉੱਚਾ ਮਿਲੇ ਖਿਤਾਬ, ਦੇਸ਼ ਮੇਰੇ ਦੇ ਰਾਖੇ ਖਾ ਗਏ ਦੇਸ਼ ਪੰਜਾਬ।
ਹੂੰ
ਖੇਤਾਂ ਕੋਲੋਂ ਫਸਲਾਂ ਨੂੰ, ਖੇਤਾਂ ਕੋਲੋਂ ਫਸਲਾਂ ਨੂੰ ਚਿੱਟਾ ਮਿਲੇ ਜਵਾਬ, ਦੇਸ਼ ਮੇਰੇ ਦੇ ਰਾਖੇ ਖਾ ਗਏ ਦੇਸ਼ ਪੰਜਾਬ। ਬੰਦਾ ਸੱਚੀ ਗੱਲ ਕਹੇ, ਬੰਦਾ ਸੱਚੀ ਗੱਲ ਕਹੇ, ਪੀ ਕੇ ਯਾਰ ਸ਼ਰਾਬ, ਦੇਸ਼ ਮੇਰੇ ਦੇ ਰਾਖੇ ਖਾ ਗਏ ਦੇਸ਼ ਪੰਜਾਬ। ਬੱਦਲਾਂ ਵਾਂਗੂ ਖਿੰਡ ਗਏ, ਬੱਦਲਾਂ ਵਾਂਗੂ ਖਿੰਡ ਗਏ, ਚੱਖੇ ਜਿੰਨਾ ਸ਼ਵਾਬ, ਦੇਸ਼ ਮੇਰੇ ਦੇ ਰਾਖੇ ਖਾ ਗਏ ਦੇਸ਼ ਪੰਜਾਬ, ਖਾ ਗਏ ਦੇਸ਼ ਪੰਜਾਬ, ਖਾ ਗਏ ਦੇਸ਼ ਪੰਜਾਬ।
ਹੂੰ ਵਾਹ ਜੀ ਵਾਹ, ਦੇਸ਼ ਮੇਰੇ ਦੇ ਰਾਖੇ ਖਾ ਗਏ ਦੇਸ਼ ਪੰਜਾਬ। ਬਹੁਤ ਖੂਬਸੂਰਤ ਇਹਨਾਂ ਨੇ ਲਿਖਿਆ ਹੈ। ਔਰ ਸਭ ਤੋਂ ਵੱਡੀ ਗੱਲ ਹੈ ਦੋਸਤੋ ਕਿ ਇਸ ਗੀਤ ਦੇ ਵਿੱਚ ਸੱਚਾਈ ਹੈ। ਸੱਚਾਈ ਵੀ ਉਹ ਹੈ ਕਿ ਜਿਵੇਂ ਇਹਨਾਂ ਨੇ ਹਰ ਪੈਰੇ ਦੇ ਵਿੱਚ ਇੱਕ ਨਵਾਂ ਮੁੱਦਾ ਚੱਕਿਆ, ਇੱਕ ਨਵੀਂ ਸੋਚ ਆਪਣੀ ਇਸ ਗੀਤ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਸੋ ਚਰਨੀ ਬੇਦਿਲ ਜੀ ਅੱਜ ਇਸ ਪ੍ਰੋਗਰਾਮ ਦਾ ਹਿੱਸਾ ਬਣੇ ਨੇ ਔਰ ਇਹਨਾਂ ਨੇ ਰੁੱਖਾਂ ਨੂੰ ਲੈ ਕੇ ਵੀ, ਇਹਨਾਂ ਨੇ ਉਹ ਰੁੱਖ ਜੋ ਸਦੀਆਂ ਤੋਂ ਸਾਡਾ ਸਾਥ ਦਿੰਦੇ ਨੇ, ਪੀੜ੍ਹੀ ਦਰ ਪੀੜ੍ਹੀ ਸਾਡੇ ਨਾਲ ਟਿਕੇ ਹੋਏ ਨੇ ਔਰ ਅੱਜ ਵੀ ਮਤਲਬ ਕਈ ਬਜ਼ੁਰਗ ਉਸ ਛਾਂ ਦਾ ਆਨੰਦ ਮਾਣ ਚੁੱਕੇ ਨੇ ਔਰ ਉਹਨਾਂ ਬਜ਼ੁਰਗਾਂ ਦੀਆਂ ਕਈ ਅਜਿਹੀਆਂ ਪੀੜ੍ਹੀਆਂ ਨੇ ਜੋ ਉਸ ਬੁੱਢੇ ਰੁੱਖ ਦਾ, ਬੁੱਢੇ ਰੁੱਖ ਦੀ ਛਾਂ ਦਾ ਆਨੰਦ ਲੈ ਰਹੇ ਨੇ ਔਰ ਅੱਜ ਵੀ ਉਹ ਦਰਖਤ ਜਿਉਂਦੇ ਨੇ, ਜਾਗਦੇ ਨੇ ਔਰ ਸਾਡੇ ਇਤਿਹਾਸ ਨੂੰ ਬਿਆਨ ਕਰਦੇ ਨੇ ਕਿ ਇਸ ਦਰਖਤ ਨੇ ਆਪਣੀਆਂ ਅੱਖਾਂ ਨਾਲ ਕਿਸ ਕਿਸ ਤਰ੍ਹਾਂ ਦਾ ਖੂਨੀ ਦ੍ਰਿਸ਼ ਦੇਖੇ ਹੋਏ ਨੇ ਔਰ ਕਿਸ ਤਰ੍ਹਾਂ ਇਹਨਾਂ ਲੋਕਾਂ ਨੂੰ ਬਣਦੇ ਦੇਖਿਆ ਔਰ ਲੋਕਾਂ ਨੂੰ ਵਿਗੜਦੇ ਦੇਖਿਆ ਹੈ। ਟਾਈਟਲ ਹੈ ਜੀ ਬੁੱਢੇ ਰੁੱਖ ਦੀ ਕਹਾਣੀ, ਚਰਨੀ ਬੇਦਿਲ ਜੀ ਦੀ ਜ਼ੁਬਾਨੀ। ਚਰਨੀ ਜੀ, ਇਹ ਬੁੱਢੇ ਰੁੱਖ ਬਾਰੇ ਕੀ ਲਿਖਿਆ ਤੁਸੀਂ?
ਹਾਂਜੀ ਸਰ। ਸਰ, ਜਦੋਂ ਪਟਿਆਲਾ ਤੋਂ ਬਠਿੰਡਾ ਤੱਕ ਮਾਰਗ ਬਣਿਆ ਉਦੋਂ ਨਾ ਇਸ ਰੋਡ ਦੇ ਉੱਤੇ ਬਹੁਤ ਵੱਡੇ ਦਰਖਤ ਸੀਗੇ।
ਜੀ, ਹੂੰ ਬਹੁਤ।
ਜੇ ਅੰਦਾਜ਼ਾ ਲਾ ਲਈਏ ਤਾਂ ਪਟਿਆਲੇ ਤੋਂ ਲੈ ਕੇ ਬਠਿੰਡਾ ਤੱਕ ਅੰਕੜਿਆਂ ਦੇ ਹਿਸਾਬ ਨਾਲ ਦੋ ਲੱਖ ਦੇ ਕਰੀਬ ਦਰਖਤ ਕੱਟਿਆ ਗਿਆ, ਜਿਨ੍ਹਾਂ ਦੇ ਵਿੱਚ ਸੈਂਕੜੇ ਕੀ ਹਜ਼ਾਰਾਂ ਤਕਰੀਬਨ ਪੰਛੀ ਪੰਛੀ ਪਰਿਵਾਰ ਉਜੜੇ, ਘਰੋਂ ਬੇਘਰ ਹੋ ਗਏ।
ਜੀ। ਹਾਂ, ਘਰੋਂ ਬੇਘਰ ਹੋ ਗਏ ਜੀ।
ਉਹਦੇ ਵਿੱਚ ਇੱਕ ਬਹੁਤ ਵੱਡਾ ਦਰਖਤ ਸੀਗਾ, ਜਦੋਂ ਉਹ ਕੱਟਿਆ ਗਿਆ ਤਾਂ ਉਹ ਮਤਲਬ ਕਿ ਜਿਹੜੇ ਆਲੇ ਦੁਆਲੇ ਉਹਦੇ ਪਰਿਵਾਰਕ ਡੇਕਾਂ ਹੈ ਨਾ, ਟਾਹਣੀਆਂ ਜਾਂ ਛੋਟੇ ਬੱਚੇ, ਉਹ ਜਦੋਂ ਕੱਟੇ ਗਏ ਤਾਂ ਫਿਰ ਉਹ ਬੁੱਢਾ ਰੁੱਖ ਆਪਦੀ ਕਹਾਣੀ ਦੱਸਦਾ ਅਤੇ ਉਹਨੂੰ ਫਿਰ ਮੈਂ ਗੀਤ ਰਾਹੀਂ ਕਲਮਬੰਦ ਕੀਤਾ ਸਰ।
ਹੂੰ ਹੂੰ ਜੀ, ਹਾਏ ਹਾਏ ਜੀ ਜੀ ਸਰ,
ਅੱਖਾਂ ਵਿੱਚ ਮੱਲੋ ਮੱਲੀ ਭਰ ਆਉਣਾ ਪਾਣੀ, ਜਦ ਸੁਣੇਗਾ ਤੂੰ ਪੁੱਤ ਬੁੱਢੇ ਰੁੱਖ ਦੀ ਕਹਾਣੀ।
ਕੀ ਬਾਤ ਹੈ,
ਅੱਖਾਂ ਵਿੱਚ ਮੱਲੋ ਮੱਲੀ ਭਰ ਆਉਣਾ ਪਾਣੀ, ਜਦ ਸੁਣੇਗਾ ਤੂੰ ਪੁੱਤ ਬੁੱਢੇ ਰੁੱਖ ਦੀ ਕਹਾਣੀ। ਜਦ ਜਦ ਕਿਤੇ ਇੱਥੇ ਸੜਕਾਂ ਵਿਕਾਸੜੇ, ਤਦ ਸਾਡੇ ਨੂਰੀ ਮੁਖ ਹੋਏ ਨੇ ਉਦਾਸੜੇ।
ਕੀ ਬਾਤ ਹੈ, ਕੀ ਬਾਤ ਹੈ,
ਪੁੱਤ ਪੋਤੇ ਕੱਟ ਦਿੱਤੇ, ਧੀ ਜਮਾਂ ਪੱਟਤੀ, ਬੇਬੇ ਵੀ ਤਾਂ ਤੇਰੀ ਮੈਥੋਂ ਗਈ ਨਾ ਪਛਾਣੀ। ਅੱਖਾਂ ਵਿੱਚ ਮੱਲੋ ਮੱਲੀ ਭਰ ਆਉਣਾ ਪਾਣੀ, ਜਦ ਸੁਣੇਗਾ ਤੂੰ ਪੁੱਤ ਬੁੱਢੇ ਰੁੱਖ ਦੀ ਕਹਾਣੀ।
ਕੀ ਬਹੁਤ ਅੱਛਾ
ਸਾਡੀਆਂ ਹੀ ਛਾਵਾਂ ਹੇਠ ਪੰਛੀਆਂ ਨੇ ਚੋਲ ਕੀਤੀ, ਸਾਡੀਆਂ ਹੀ ਛਾਵਾਂ ਹੇਠ ਰਾਈਆਂ ਪੜਚੋਲ ਕੀਤੀ।
ਜੀ।
ਸਾਡੀਆਂ ਹੀ ਛਾਵਾਂ ਹੇਠ ਰਚੇ ਗਏ ਸੀ ਵੇਦ, ਸਾਡੀਆਂ ਹੀ ਛਾਵਾਂ ਹੇਠ ਰਚੀ ਗਈ ਸੀ ਬਾਣੀ।
ਆਹਾ,
ਅੱਖਾਂ ਵਿੱਚ ਮੱਲੋ ਮੱਲੀ ਭਰ ਆਉਣਾ ਪਾਣੀ, ਜਦ ਸੁਣੇਗਾ ਤੂੰ ਪੁੱਤ ਬੁੱਢੇ ਰੁੱਖ ਦੀ ਕਹਾਣੀ।
ਕੀ ਬਾਤ ਹੈ, ਕੀ ਬਾਤ ਹੈ ਜੀ।
ਅਗਲਾ ਅੰਤਰਾ ਸਰ। ਕੁਝ ਕੁ ਦਿਨਾਂ ਦਾ ਪੁੱਤ ਮੈਂ ਤਾਂ ਮਹਿਮਾਨ, ਇਸ ਥਾਂ ਤੇ ਲੱਗੇ ਕੱਲ ਚੌਂਕ ਦੇ ਨਿਸ਼ਾਨ।
ਹੂੰ ਬਹੁਤ ਅੱਛਾ,
ਦੋ ਚਾਰ ਦਿਨ ਗੱਲਾਂ ਕਰਨਗੇ ਲੋਕ, ਬਸ ਹੌਲੀ ਹੌਲੀ ਤੇਰੇ ਪਿੰਡੋਂ ਯਾਦ ਮੁੱਕ ਜਾਣੀ।
ਹੂੰ
ਅੱਖਾਂ ਵਿੱਚ ਮੱਲੋ ਮੱਲੀ ਭਰ ਆਉਣਾ ਪਾਣੀ, ਜਦ ਸੁਣੇਗਾ ਤੂੰ ਪੁੱਤ ਬੁੱਢੇ ਰੁੱਖ ਦੀ ਕਹਾਣੀ।
ਆਖਦਾ ਫਰੀਦ ਘਰ ਰੁੱਖ ਨੇ ਫਕੀਰਾਂ ਦੇ, ਦੁੱਖ ਸੁੱਖ ਚਾਰੀ ਨੀ ਨੇ ਸੌਦੇ ਤਕਦੀਰਾਂ ਦੇ।
ਬਹੁਤ ਅੱਛਾ, ਬਹੁਤ ਅੱਛਾ।
ਚਿੜੀਆਂ ਵੀ ਗਾਇਬ ਨੇ ਓਏ, ਚਿੜੀਆਂ ਵੀ ਗਾਇਬ ਨੇ, ਪਾਗਲਾਂ ਦੇ ਟੋਲੇ ਵਿੱਚ ਘੁੰਮੀ ਗੱਲ ਸਿਆਣੀ।
ਹੂੰ, ਬਿਲਕੁਲ।
ਅੱਖਾਂ ਵਿੱਚ ਮੱਲੋ ਮੱਲੀ ਭਰ ਆਉਣਾ ਪਾਣੀ, ਜਦ ਸੁਣੇਗਾ ਤੂੰ ਪੁੱਤ ਬੁੱਢੇ ਰੁੱਖ ਦੀ ਕਹਾਣੀ, ਜਦ ਸੁਣੇਗਾ ਤੂੰ ਪੁੱਤ ਬੁੱਢੇ ਰੁੱਖ ਦੀ ਕਹਾਣੀ।
ਜਦ ਸੁਣੇਗਾ ਤੂੰ ਪੁੱਤ ਬੁੱਢੇ ਰੁੱਖ ਦੀ ਕਹਾਣੀ। ਦੋਸਤੋ, ਵਾਕਈ ਇਸ ਰੁੱਖਾਂ ਦੇ ਨੀਚੇ, ਦਰਖਤਾਂ ਦੇ ਨੀਚੇ ਬੇਅਥਾਹ ਇਤਿਹਾਸ ਲਿਖਿਆ ਗਿਆ ਹੈ, ਜਿਸ ਨੂੰ ਪੜ੍ਹ ਕੇ ਆਪਾਂ ਸੇਧ ਲੈਂਦੇ ਹਾਂ। ਔਰ ਵੈਸੇ ਵੀ ਦੋਸਤੋ, ਦਰਖਤ ਅੱਜ ਦੀ ਜ਼ਿੰਦਗੀ ਦੇ ਵਿੱਚ ਲਾਈਏ ਤਾਂ ਕਿੰਨੀ ਅਹਿਮੀਅਤ ਰੱਖਦੇ ਨੇ, ਮੇਰੇ ਤੋਂ ਵੱਧ ਤੁਸੀਂ ਜਾਣਦੇ ਹੋ। ਲੇਕਿਨ ਜਦੋਂ ਸੜਕਾਂ ਦਾ ਵਿਕਾਸ ਹੋਇਆ, ਸੜਕ ਮਾਰਗ ਬਣੇ ਨੇ, ਤਾਂ ਉਸ ਵੇਲੇ ਬਹੁਤ ਸਾਰੇ ਦਰਖਤ ਕੱਟੇ ਗਏ ਨੇ ਔਰ ਉਹਨਾਂ ਦਰਖਤਾਂ ਦਾ ਦੁੱਖ ਜਿਹੜਾ ਹੈ ਇੱਕ ਲੇਖਕ ਮਹਿਸੂਸ ਜ਼ਰੂਰ ਕਰ ਸਕਦਾ। ਉਹ ਲੇਖਕ ਜਿਹੜਾ ਖੁਦ ਮਤਲਬ ਲਿਖਤ ਦੇ ਨਾਲ ਜੁੜਿਆ ਹੋਵੇ, ਜੋ ਸਿਰਫ ਇਹਨਾਂ ਦੇ ਮਤਲਬ ਦਰਖਤਾਂ ਨੂੰ ਜਦੋਂ ਕੱਟਦੇ ਆ ਤਾਂ ਉਹਦੇ ਵਿੱਚੋਂ ਤ੍ਰਿਪ ਤ੍ਰਿਪ ਕੇ ਕੁਛ ਨਾ ਕੁਛ ਮਤਲਬ ਪਾਣੀ ਨਿਕਲਦਾ ਹੁੰਦਾ ਹੈ, ਉਹਦੇ ਅੱਥਰੂ ਹੁੰਦੇ ਨੇ ਕਿ ਯਾਰ ਤੁਸੀਂ ਮੈਨੂੰ ਕਿਉਂ ਕੱਟ ਰਹੇ ਹੋ, ਮੈਂ ਤਾਂ ਮੈਂ ਤਾਂ ਲੋਕਾਂ ਨੂੰ ਛਾਂ ਪ੍ਰਦਾਨ ਕਰਦਾ, ਠੰਡਕ ਮਹਿਸੂਸ ਕਰਵਾਉਂਦਾ ਲੋਕਾਂ ਨੂੰ, ਔਰ ਤੁਸੀਂ ਮੇਰੇ ਹੀ ਦੁਸ਼ਮਣ ਬਣੇ ਹੋ।
ਹੂੰ
ਮੈਂ ਤੁਹਾਡਾ ਕੋਲੋਂ ਕੁਛ ਨਹੀਂ ਮੰਗਦਾ, ਕਿਉਂਕਿ ਮੈਨੂੰ ਜੋ ਦੇ ਰਿਹਾ ਹੈ ਕੁਦਰਤ ਮੇਰੇ ਤੇ ਮਤਲਬ ਪੂਰੀ ਤਰ੍ਹਾਂ ਦਇਆਵਾਨ ਹੈ। ਔਰ ਇੱਕ ਇਨਸਾਨ ਦੀ ਸੋਚ ਕੀ ਹੋ ਸਕਦੀ ਹੈ? ਸਿਰਫ ਵਿਕਾਸ ਵਾਲੀ ਹੋ ਸਕਦੀ ਹੈ, ਔਰ ਉਹਨਾਂ ਨੇ ਕਿਸੇ ਤੋਂ ਕੀ ਲੈਣਾ ਦੇਣਾ। ਚਿੜੀਆਂ ਦੀ ਗੱਲ ਕੀਤੀ ਹੈ, ਚਿੜੀਆਂ ਜਿਹੜੇ ਬਚਪਨ ਦੇ ਵਿੱਚ ਬਰਾਊਨ ਰੰਗ ਦੀਆਂ ਚਿੜੀਆਂ ਹੁੰਦੀਆਂ ਸੀ ਛੋਟੀਆਂ ਛੋਟੀਆਂ, ਕੁਛ ਇੱਕ ਤਾਂ ਟਾਵਰਾਂ ਨੇ ਖਤਮ ਕਰ ਦਿੱਤੀਆਂ ਨੇ, ਔਰ ਕੁਛ ਇੱਕ ਦਰਖਤ ਜਿਹੜੇ ਕੱਟੇ ਜਾਂਦੇ ਦਰਖਤ ਨੇ, ਉਹਨਾਂ ਦਰਖਤਾਂ ਦਾ ਆਨੰਦ ਲੈਣ ਵਾਸਤੇ ਉਹ ਚਿੜੀਆਂ ਅੱਜ ਕੱਲ੍ਹ ਨਜ਼ਰ ਆਪਾਂ ਨੂੰ ਨਹੀਂ ਆਉਂਦੀਆਂ।
ਹਾਂਜੀ ਸਾਹਿਬ, ਹਾਂਜੀ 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 ਹਾਂਜੀ
ਉਹ ਕਿੱਥੇ ਗਈਆਂ ਚਿੜੀਆਂ ਸਾਰੀਆਂ?
ਉਹ ਸਰ ਜ਼ਹਿਰੀਲੇ ਵਾਤਾਵਰਨ ਨੇ ਖਾ ਲੀਆਂ,
ਆਏ ਹਾਏ,
ਗਈਆਂ ਕਿਤੇ ਨਹੀਂ, ਉਹ ਜ਼ਹਿਰੀਲੇ ਵਾਤਾਵਰਨ ਨੇ ਖਾ ਲੀਆਂ।
ਗਈਆਂ ਕਿਤੇ ਨਹੀਂ।
ਕੁਝ ਕੁ ਜਿਉਂਦੀਆਂ ਹੋਣਗੀਆਂ, ਕੁਝ ਕੁ ਸਹਿਕਦੀਆਂ ਹੋਣਗੀਆਂ, ਉਹ ਵੀ ਉਹ ਵੀ ਮਰਨ ਕਿਨਾਰੇ ਨੇ।
ਹੂੰ ਕੁਝ ਬਿਲਕੁਲ। ਅੱਛਾ ਚਰਨਜੀਤ ਜੀ, ਜਦੋਂ ਤੁਸੀਂ ਗੀਤ ਲਿਖ ਲੈਂਦੇ ਹੋ, ਫਿਰ ਗੀਤ ਠੀਕ ਹੈ ਗਲਤ ਹੈ ਖੁਦ ਆਪਣੇ ਆਪ ਹੀ ਅੰਦਾਜ਼ਾ ਲਾਉਂਦੇ ਹੋ ਜਾਂ ਮਤਲਬ ਕਿਸੇ ਦੀ ਸਲਾਹ ਮਸ਼ਵਰਾ ਵੀ ਇਸ ਗੀਤਾਂ ਲਿਖਣ ਦੇ ਵਿੱਚ ਲੈਂਦੇ ਹੋ?
ਸਰ ਗੀਤ ਦੇਖੋ, ਇੱਕ ਤਾਂ ਹੁੰਦੇ ਆ ਗੀਤਕਾਰ ਰੀਸੋ ਰੀਸ ਪੈਦਾ ਹੋਏ, ਤੇ ਕੁਝ ਕੁ ਜੋ ਗੀਤ ਰਚਦੇ ਨੇ ਉਹ ਕੁਦਰਤ ਵੱਲੋਂ ਵਰਦਾਨ ਹੁੰਦੇ ਨੇ।
ਹੂੰ ਜੀ।
ਤੇ ਇਹ ਤਾਂ ਹੈ ਨਹੀਂ ਗਾ ਵੀ ਮੈਂ ਗੀਤ ਲਿਖ ਲੈਂਦਾ ਵੀ ਮੈਂ ਕਿਸੇ ਨੂੰ ਦਿਖਾਉਂਦਾ ਨਹੀਂ ਹੈਗਾ। ਜੋ ਮੇਰੇ ਤੋਂ ਸੀਨੀਅਰ ਸਾਹਿਤਕਾਰ ਨੇ ਤੇ ਜਾਂ ਮੰਚਾਂ 'ਤੇ ਗੀਤ ਬੋਲਦੇ ਆ, ਸਾਹਿਤਕ ਸਮਾਗਮਾਂ 'ਚ ਗੀਤ ਬੋਲਦੇ ਆ, ਤੇ ਉਹ ਕੁਦਰਤ ਵੱਲੋਂ ਮਤਲਬ ਕਿ ਜੋ ਮੈਂ ਗੀਤ ਲਿਖਦਾ ਉਹ ਤਕਰੀਬਨ ਠੀਕ ਹੀ ਹੁੰਦਾ, ਠੀਕ ਹੀ ਹੁੰਦਾ, ਮਤਲਬ ਕਿ ਕਦੇ ਕੋਈ ਜ਼ਿਆਦਾ ਮੈਨੂੰ ਬਹੁਤੀ ਲੋੜ ਨਹੀਂ ਪਈ।
ਹੂੰ ਉਹ ਗੀਤ ਠੀਕ ਹੁੰਦਾ। ਪਰ ਲੇਖਕ ਜਿਹੜੇ ਹੈ ਉਹ ਅੱਜ ਕੱਲ੍ਹ ਵਿਚਾਰੇ ਖੁਦ ਹੀ ਕਿਤਾਬਾਂ ਲਿਖਵਾਉਂਦੇ ਨੇ, ਖੁਦ ਹੀ ਕਢਵਾਉਂਦੇ ਨੇ, ਉਹਨਾਂ ਨੂੰ ਸਰਕਾਰੀ ਕੋਈ ਮਦਦ ਨਹੀਂ ਮਿਲਦੀ ਚਰਨੀ ਜੀ।
ਸਰ ਜੀ, ਸਾਹਿਤਕਾਰਾਂ ਦੀ ਗੌਰਮੈਂਟ ਨੇ ਕੀ ਮਦਦ ਕਰਨੀ ਹੈ, ਇਹਨਾਂ ਤੋਂ ਗਰੀਬਾਂ ਦੇ ਘਰ ਨਹੀਂ ਪਏ ਹੁੰਦੇ।
ਹੂੰ, ਬਹੁਤ ਅੱਛਾ। ਨਹੀਂ, ਤੁਹਾਡੀ ਕੋਈ ਮੰਗ ਹੈ ਕਿ ਨਹੀਂ?
ਹਾਂਜੀ
ਸਾਹਿਤਕਾਰਾਂ ਦੀ ਕੋਈ ਮੰਗ ਹੋਈ ਕਿ ਨਹੀਂ ਕਿ ਸਾਨੂੰ ਕੁਛ ਨਾ ਕੁਛ ਇਹੋ ਜਿਹਾ ਚਾਹੀਦਾ ਤਾਂ ਕਿ ਅਸੀਂ ਸਾਹਿਤ ਰਚ ਰਹੇ ਹਾਂ, ਅਸੀਂ ਪੰਜਾਬੀ ਭਾਸ਼ਾ ਦੀ ਸੇਵਾ ਕਰ ਰਹੇ ਹਾਂ, ਕੁਛ ਨਾ ਕੁਛ ਤਾਂ ਹੋਣਾ ਚਾਹੀਦਾ।
ਸਰ ਦੇਖੋ, ਬੀਨ ਉਹਨਾਂ ਲੋਕਾਂ ਅੱਗੇ ਵਜਾਈ ਜਾਂਦੀ ਹੈ ਜੋ ਸੁਣਨ।
ਹੂੰ ਜੀ।
ਹੁਣ ਇਹਨਾਂ ਨੂੰ ਘੱਟੋ ਘੱਟ ਜੋ ਸਾਡੇ ਰਾਜਨੀਤਿਕ ਨੇਤਾਵਾਂ ਨੇ, ਇਹਨਾਂ ਨੂੰ ਇੰਨੀ ਕੁ ਤਾਂ ਅਕਲ ਹੋਣੀ ਚਾਹੀਦੀ ਹੈ, ਜੇ ਸਾਹਿਤਕਾਰ, ਲੇਖਕ, ਸ਼ਾਇਰ ਕਿਤਾਬਾਂ ਲਿਖਣਗੇ ਤਾਂ ਹੀ ਬੱਚੇ ਪੜ੍ਹਨਗੇ।
ਹੂੰ ਪੜ੍ਹਨਗੇ, ਬਿਲਕੁਲ।
ਜਦੋਂ ਇਹ ਲੋਕ ਹੀ ਨਹੀਂ ਰਹਿਣਗੇ ਤਾਂ ਬੱਚੇ ਕਿੱਥੋਂ ਪੜ੍ਹਨਗੇ?
ਹੂੰ
ਬਾਹਰਲੇ ਮੁਲਕਾਂ ਦੇ ਵਿੱਚ ਤਾਂ ਸ਼ਾਇਰ ਲੋਕਾਂ ਦੀ ਬਹੁਤ ਜ਼ਿਆਦਾ ਇੱਜ਼ਤ ਕੀਤੀ ਜਾਂਦੀ ਹੈ।
ਬਿਲਕੁਲ,
ਉੱਥੇ ਤਾਂ ਇਹ ਵੀ ਮੈਂ ਸੁਣਿਆ ਸੀਗਾ ਕਿਸੇ ਦੋਸਤ ਕੋਲੋਂ ਵੀ ਜਿੱਥੇ ਰਾਈਟਰ ਦਾ ਘਰ ਆ, ਉਹਦੇ ਘਰ ਮੂਹਰ ਦੀ ਕੋਈ ਗੱਡੀ ਹਾਰਨ ਮਾਰ ਕੇ ਨਹੀਂ ਲੰਘਦੀ।
ਕਿਆ ਬਾਤ ਹੈ, ਬਿਲਕੁਲ ਸੱਚ ਗੱਲ ਹੈ, ਸੱਚ ਗੱਲ ਹੈ,
ਹਾਂਜੀ, ਵੀ ਉਹ ਹੋ ਡਿਸਟਰਬ ਨਾ ਹੋਵੇ।
ਤਾਂ ਕਿ ਉਹ ਡਿਸਟਰਬ ਨਾ ਹੋਵੇ। ਹੂੰ
ਤੇ ਇੱਥੇ ਤਾਂ ਵਿਚਾਰੇ ਸਾਡੇ ਪੰਜਾਬ ਦੇ ਵਿੱਚ ਸ਼ਾਇਰ ਤਾਂ ਦਵਾਈ ਵੀ ਨਹੀਂ ਮਰ ਜਾਂਦੇ ਨੇ। ਆਨੰਦ ਲਾਲ ਨੂਰਪੁਰੀ ਬਾਰੇ ਲੈ ਲਓ।
ਹੂੰ ਓਏ ਹੋਏ ਹੋਏ, ਵਾਕਈ।
ਸਾਡੇ ਜੀ ਇੱਥੇ ਭਾਰਤ ਦੇ ਵਿੱਚ ਸਾਹਿਤਕਾਰਾਂ ਦੀ ਕੋਈ ਕਦਰ ਨਹੀਂ ਹੈਗੀ।
ਔਰ ਤੁਸੀਂ ਲੋਕ ਜਿਵੇਂ ਇਹਨਾਂ ਦੱਸਿਆ ਕਿ ਸਾਹਿਤਕਾਰਾਂ ਦੀ ਕੋਈ ਕਦਰ ਨਹੀਂ ਹੈ, ਇਹ ਵੀ ਇੱਕ ਮਤਲਬ ਕਹਿ ਸਕਦੇ ਜਨੂਨ ਹੈ ਕਿ ਕੁਝ ਨਹੀਂ ਮਿਲਦਾ ਇਹਨਾਂ ਨੂੰ ਸਰਕਾਰਾਂ ਵੱਲੋਂ, ਲੇਕਿਨ ਉਸ ਦੇ ਬਾਵਜੂਦ ਵੀ ਆਪਣੇ ਮਤਲਬ ਉਸ ਜਨੂਨ ਨੂੰ ਇਹਨਾਂ ਲੋਕਾਂ ਨੇ ਕਾਇਮ ਰੱਖਿਆ। ਔਰ ਜੇ ਮਾਲਵੇ ਬੈਲਟ ਦੀ ਗੱਲ ਕਰੀਏ ਤਾਂ ਮੈਂ ਕਹਿੰਦਾ ਹੁੰਦਾ ਕਿ ਇਸ ਬੈਲਟ ਨੂੰ ਤਾਂ ਖਾਸ ਕਰਕੇ ਵਰਦਾਨ ਹੈ ਉਸ ਪਰਮਪਿਤਾ ਪਰਮਾਤਮਾ ਦਾ, ਬੇਅਥਾਹ ਬੜੇ ਲੋਕ ਲੇਖਕ ਇੱਥੋਂ ਪੈਦਾ ਹੋਏ ਨੇ। ਔਰ ਜੇ ਮੈਂ ਬੜੇ ਬੜੇ ਲੇਖਕਾਂ ਦੀ ਗੱਲ ਕਰਾਂ ਜਿਨ੍ਹਾਂ ਦਾ ਨਾਮ ਅੱਜ ਵੀ ਮਤਲਬ ਅਸੀਂ ਬੜੇ ਹੀ ਰਿਸਪੈਕਟਡ ਸ਼ਬਦਾਂ ਵਿੱਚ ਲੈਂਦੇ ਹਾਂ। ਚਰਨੀ ਜੀ, ਬਹੁਤ ਚੰਗਾ ਲੱਗਾ ਤੁਸੀਂ ਅੱਜ ਇਸ ਪ੍ਰੋਗਰਾਮ ਦਾ ਹਿੱਸਾ ਬਣੇ ਹੋ, thank you very much.
Thank you sir.
ਔਰ ਤੁਹਾਨੂੰ ਅੱਜ Aone Punjabi ਚੈਨਲ 'ਚ ਆ ਕੇ ਕਿਸ ਤਰ੍ਹਾਂ ਮਹਿਸੂਸ ਹੋਇਆ?
ਜਿਵੇਂ ਕਹਿੰਦੇ ਨੇ ਸਵਾਦ ਆ ਗਿਆ ਜੀ, ਬਹੁਤ ਵਧੀਆ ਲੱਗਿਆ ਜੀ, ਕਿਉਂਕਿ ਇੱਕ ਤੁਸੀਂ ਹੋ ਜੋ ਸਾਡੀ ਕਦਰ ਕਰਦੇ ਹੋ, ਪੁੱਛਦੇ ਹੋ ਜੀ।
ਹੂੰ ਅਰੇ ਨਹੀਂ ਨਹੀਂ ਜੀ,
ਤੇ ਲੋਕ ਤਾਂ ਚਾਹੁੰਦੇ ਹੀ ਨਹੀਂ ਹੈਗੇ ਵੀ ਇਹ ਲੋਕ ਅੱਗੇ ਆਉਣ।
ਬਿਲਕੁਲ, ਵਾਹ ਜੀ ਵਾਹ, ਵਾਹ ਜੀ। ਪਰ ਨਹੀਂ, ਏਵਨ ਪੰਜਾਬੀ ਚੈਨਲ ਨੇ ਹਮੇਸ਼ਾ ਲੇਖਕਾਂ ਨੂੰ ਇੰਪੋਰਟੈਂਸ ਦਿੱਤੀ ਹੈ ਔਰ ਦਿੰਦਾ ਰਹੇਗਾ ਅੱਗੇ ਤੋਂ ਇੰਪੋਰਟੈਂਸ।
ਅਸੀਂ ਹਾਂਜੀ ਹਾਂਜੀ
ਔਰ ਖਾਸ ਕਰਕੇ ਅਜਿਹੇ ਲੇਖਕ ਜਿਹੜੇ ਇੰਨੀ ਮਤਲਬ ਵਿਪਤਾ ਦੇ ਵਿੱਚ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਸ਼ਬਦ ਨੂੰ ਜਿਉਂਦਾ ਰੱਖਿਆ, ਆਪਣੇ ਸਾਹਿਤ ਨੂੰ ਜਿਉਂਦਾ ਰੱਖਿਆ। ਸੋ ਦੋਸਤੋ, ਇਸ ਦੇ ਨਾਲ ਹੀ ਮੈਨੂੰ ਤੇ ਸਾਡੇ ਅੱਜ ਦੇ ਰਿਸਪੈਕਟਡ ਮਹਿਮਾਨ ਜਨਾਬ ਚਰਨੀ ਬੇਲਦਿਲ ਜੀ ਨੂੰ ਦਿਓ ਇਜਾਜ਼ਤ, ਔਰ ਤੁਸੀਂ ਜੁੜੇ ਰਹੋ ਜੀ Aone Punjabi ਟੀਵੀ ਦੇ ਨਾਲ। ਸਤਿ Sri Akal.
thank you.
For all updated news, please subscribe Aone News and click the bell icon.